ਸੋ ਇੱਕ ਵਾਰ ਫੇਰ ਅਸੀਂ ਪ੍ਰੋਗਰਾਮ ਲੈ ਕੇ ਆ ਗਏ ਹਾਂ, ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਤੁਸੀਂ ਬਹੁਤ ਪਿਆਰ ਦਿੰਦੇ ਆ ਤੇ ਸਾਨੂੰ ਬਹੁਤ ਚੰਗਾ ਲੱਗਦਾ। ਸੋ ਅਸੀਂ ਸਭ ਤੋਂ ਪਹਿਲਾਂ ਜਵਾਬ ਦਿੰਦੇ ਹਾਂ ਪਿਛਲੀ ਬਾਤ ਦਾ।
ਹਾਂਜੀ, ਪਿਛਲੇ ਹਫ਼ਤੇ ਦੀ ਬਾਤ ਦਾ ਜਵਾਬ ਹੈਗਾ ਜੀ ਮੋਰ। ਬਾਤ ਹੈਗੀ ਸੀ, ਸਿਰ ਤੇ ਕਲਗੀ, ਰੰਗ ਨਿਆਰੇ, ਸਾਰੇ ਉਸ ਤੋਂ ਜਾਵਣ ਵਾਰੇ। ਇਹਦਾ ਜਵਾਬ ਹੈਗਾ ਜੀ ਮੋਰ।
ਸੋ ਹੁਣ ਆਪਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ। ਇੱਥੇ ਹੈ ਜੀ ਯੋਗਰਾਜ ਸੁਖਾਨਾ, ਬਲਵਿੰਦਰ ਕੌਰ, ਦੀਪ ਬਰਾੜ, ਹਰਵਿੰਦਰ ਕੌਰ, ਪਿੰਡ ਵਾਲੇ ਭੈਣ ਜੀ, ਪੰਜਾਬੀ ਤੜਕਾ, ਰਾਜ ਸਿੰਘ।
ਹਾਂਜੀ।
ਬਹੁਤ ਬਹੁਤ thank you ਹੈ ਜੀ ਤੁਹਾਡਾ।
ਸਾਰਿਆਂ ਦਾ thank you ਜੀ, ਬਹੁਤ ਬਹੁਤ।
ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ
ਸਾਡੇ ਚੈਨਲ ਤੇ ਆਉਂਦੇ ਆ।
ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ।
ਹਾਂਜੀ।
ਹੈ ਨਾ, ਇਹੀ ਸਾਡੀ ਐਨਰਜੀ ਹੈ, ਹੈ ਨਾ, ਤੇ ਆਪਾਂ ਇੱਦਾਂ ਹੀ ਮਿਲਦੇ ਰਹੀਏ, ਹੈ ਨਾ।
ਹਾਂਜੀ। ਗਰਮੀ ਬਹੁਤ ਹੋ ਗਈ ਆ ਔਰ ਕਈ ਜਗ੍ਹਾ ਤਾਂ ਮੀਂਹ ਵੀ ਪੈ ਗਿਆ ਆ, ਹੈ ਨਾ?
ਮੀਂਹ ਪੈ ਰਿਹਾ, ਬਿਲਕੁਲ।
ਸਾਡੇ ਵੀ ਬਹੁਤ ਮੀਂਹ ਪਿਆ, ਅੱਜ ਨਕੋਦਰ 'ਚ ਵੀ ਮੀਂਹ ਪਿਆ, ਤਾਂ ਜਲੰਧਰ ਵੀ ਮੀਂਹ ਪਿਆ। ਤਾਂ ਅੱਗੇ ਇੱਕ ਦਿਨ ਜਲੰਧਰ ਗਿਆ ਸੀ, ਉਦੋਂ ਤਾਂ ਬਹੁਤ ਮੀਂਹ ਪਿਆ ਸੀ, ਹੈ ਨਾ? ਜ਼ਿਆਦਾ ਮੀਂਹ ਪੈ ਜਾਵੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ, ਜਦੋਂ ਨਹੀਂ ਪੈਂਦਾ ਤਾਂ ਵੀ ਮੁਸ਼ਕਲ ਹੋ ਜਾਂਦੀ ਨਾ, ਗਰਮੀ ਬਹੁਤ ਆ। ਤਾਂ ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਮਾੜਾ ਜਿਹਾ ਮੀਂਹ ਪੈਣ ਨਾਲ ਨਾ ਮੌਸਮ।
ਮੌਸਮ ਠੰਡਾ ਹੋ ਜਾਂਦਾ।
ਹੋਰ ਤੁਹਾਡੇ ਪਿੰਡ ਮੀਂਹ ਪਿਆ ਕਿ ਨਹੀਂ, ਸਾਨੂੰ ਦੱਸਿਓ ਜ਼ਰੂਰ।
ਸਹੀ ਗੱਲ ਆ, ਹੁਣ ਮੀਂਹ ਪੈ ਕੇ ਹੋਰ ਵੀ ਤੰਗ ਹੋ ਜਾਂਦਾ ਬੰਦਾ।
ਹਾਂ, ਸਹੀ ਗੱਲ ਆ।
ਹੁੰਮ ਹੋ ਜਾਂਦਾ ਬਹੁਤ ਜ਼ਿਆਦਾ ਹੋ ਜਾਂਦਾ।
ਬਿਲਕੁਲ, ਬਿਲਕੁਲ, ਗਰਮੀ ਹੋਰ ਹੋ ਜਾਂਦੀ ਫੇਰ।
ਤੇ ਬੰਦਾ ਇੱਦਾਂ ਹੀ ਆ, ਬੰਦਾ ਕਿਸੇ ਪਾਸੇ ਸੁਖੀ ਨਹੀਂ ਗਾ, ਹੈ ਨਾ?
ਬਿਲਕੁਲ।
ਜੇ ਠੰਡ ਹੋ ਜਾਂਦੀ ਆਪਾਂ ਤਾਂ ਵੀ ਕਹਿੰਦੇ ਠੰਡ ਬਹੁਤ ਹੋ ਗਈ ਆ।
ਹਾਂਜੀ।
ਤੇ ਜੇ ਗਰਮੀ ਪੈਂਦੀ ਆ, ਗਰਮੀ ਵੀ ਗਰਮੀ ਵੀ ਨਹੀਂ ਬਰਦਾਸ਼ਤ ਹੁੰਦੀ।
ਹਾਂ, ਗਰਮੀ ਵੀ ਨਹੀਂ ਬਰਦਾਸ਼ਤ ਹੁੰਦੀ। ਹਾਂਜੀ, ਹਾਂਜੀ, ਹਾਂ।
ਤੇ ਇੱਦਾਂ ਹੀ ਆ। ਇੱਕ ਹੁਣ ਏਸੀ ਚੱਲ ਪਿਆ ਜੀ, ਹੈ ਨਾ? ਉਹਦੇ ਨਾਲ ਆਪਾਂ ਨੂੰ ਏਸੀ ਨਾਲ ਇੰਨਾ ਪਿਆਰ ਹੋ ਗਿਆ ਕਿ ਆਪਾਂ ਹਰ ਵੇਲੇ ਏਸੀ ਦੇ ਬਸ ਕਹਿੰਦੇ ਏਸੀ ਚੱਲਦਾ ਰਵੇ।
ਬਸ, ਬਸ।
ਪਰ ਉਹਦੇ ਕਿੰਨੇ ਨੁਕਸਾਨ ਆ ਉਹਦੇ ਏਸੀ ਦੇ, ਹੈ ਨਾ? ਉਹਨੂੰ ਤੁਸੀਂ ਇੱਥੇ ਕਈ ਮੈਂ ਦੇਖਿਆ ਘਰਾਂ ਦੇ ਵਿੱਚ 16 ਤੇ 18 ਤੇ ਲਾ ਕੇ ਏਸੀ ਉਹ ਬੈਠੇ ਪਰ ਉਹਦੇ ਨਾਲ ਉਹ ਸਿੱਧਾ ਹੀ ਬਾਡੀ ਨੂੰ ਨੁਕਸਾਨ ਆ।
ਹਾਂਜੀ, ਹਾਂਜੀ, ਹਾਂ। ਨੁਕਸਾਨ ਆ।
ਉਹ ਕਦੋਂ ਉਹਦਾ ਟੈਂਪਰੇਚਰ 16 ਤੇ ਜਾਣਾ, 18 ਤੇ, ਕਦੋਂ ਉਹ ਟ੍ਰਿਪ ਹੋਊਗਾ, ਫਿਰ ਉਹ ਜਿਹੜੇ ਕੰਪਰੈਸ਼ਰ ਆ, ਟ੍ਰਿਪ ਉਹਨਾਂ ਨੇ ਹੋਣਾ ਨਹੀਂ ਆ, ਉਹ ਕਈ ਵਾਰੀ ਹੀਟ ਅਪ ਹੋ ਕੇ ਫਟ ਜਾਂਦੇ ਆ।
ਫਟ ਜਾਂਦੇ ਆ।
ਪਰ ਅਸੀਂ ਆਰਾਮ ਨਾਲ ਰਜਾਈਆਂ ਲੈ ਕੇ ਪਏ ਹੁੰਦੇ ਆਂ, 16 ਤੇ ਛੱਡ ਕੇ, 18 ਤੇ ਛੱਡ ਕੇ, ਔਰ ਉਹ ਕਹਿੰਦੇ ਉਹ ਤੁਹਾਡੀ ਬਾਡੀ ਨੂੰ ਡਰਾਈ ਵੀ ਕਰਦਾ ਹੈ।
ਹਾਂਜੀ।
ਹੈ ਨਾ? ਤੇ ਏਸੀ ਘੱਟੋ ਤੁਸੀਂ 24 ਤੋਂ ਉੱਤੇ ਚਲਾਓ ਤੇ ਚੰਗਾ, ਨਾਲ ਪੱਖਾ ਚਲਾ ਲਓ।
ਹਾਂ।
ਹਲਕਾ ਜਿਹਾ ਪੱਖਾ ਚਲਾ ਲਓ, ਜਿਹੜਾ ਕਿ ਤੁਹਾਡੇ ਸਾਰੇ ਰੂਮ ਨੂੰ ਠੰਡਾ ਕਰ ਦਿੰਦਾ ਹਵਾ ਨਾਲ ਹੀ।
ਹਾਂਜੀ, ਹਾਂ।
ਤੇ ਉਹ ਚਲਾਓ ਤੇ ਆਰਾਮ ਨਾਲ ਪਓ, ਜ਼ਰੂਰੀ ਤਾਂ ਨਹੀਂ ਕੰਬਲ ਲੈ ਕੇ ਪੈਣਾ, ਪਰ ਉਹ ਤੁਹਾਡੀਆਂ ਹੱਡੀਆਂ ਨੂੰ ਵੀ ਨਹੀਂ ਛੱਡਦਾ ਹੈਗਾ। ਜਦੋਂ ਤੁਸੀਂ ਇੱਕਦਮ ਐਡੇ ਟੈਂਪਰੇਚਰ ਤੋਂ ਨਿਕਲਦੇ ਆ ਬਾਹਰ, ਬਾਹਰ ਹੀਟ ਹੁੰਦੀ ਆ।
ਉਹ ਫਿਰ ਗਰਮ ਸਰਦ ਹੋ ਜਾਂਦਾ।
ਗਰਮ ਸਰਦ।
ਔਰ ਆਪਣਾ ਸਰੀਰ ਫਿਰ ਉਹ ਖਰਾਬ ਹੋ ਜਾਂਦਾ। ਉਹ ਚੀਜ਼ਾਂ ਆਪਣੀਆਂ ਜਿਹੜੀਆਂ ਹੱਡੀਆਂ, ਆਪਣੀ ਸਕਿਨ ਵੀ ਉਹ ਚੀਜ਼ਾਂ ਨੂੰ ਅਸਰ ਕਰਦਾ।
ਅਸਰ ਕਰਦਾ।
ਸਾਰਾ ਕੁਛ।
ਬਿਲਕੁਲ, ਬਿਲਕੁਲ। ਉਹ ਤੁਹਾਡੀਆਂ ਹੱਡੀਆਂ ਨੂੰ ਜਦੋਂ ਉਹ ਤੱਤੀਆਂ ਠੰਡੀਆਂ ਆਉਂਦੀਆਂ, ਹੱਡੀਆਂ ਦਾ ਸੱਤਿਆਨਾਸ਼ ਹੋ ਜਾਂਦਾ। ਹਾਂ, ਇੱਥੋਂ ਤੱਕ ਕਿ ਹੱਡੀਆਂ ਦਾ ਉਹ ਬੁਰੀ ਹਾਲਤ ਕਰ ਦਿੰਦਾ ਕਿ ਹੱਡੀਆਂ 'ਚ ਜਾਨ ਹੀ ਨਹੀਂ ਰਹਿੰਦੀ ਹੈਗੀ।
ਰਹਿੰਦੀ।
ਹੈ ਨਾ?
ਹਰ ਵੇਲੇ ਠੰਡ 'ਚ ਬੈਠੇ ਰਹਿਣਾ।
ਮਤਲਬ ਅਸੀਂ ਨਹੀਂ ਕਹਿੰਦੇ, ਡਾਕਟਰ ਕਹਿੰਦੇ ਆ।
ਹਾਂਜੀ।
ਫਿਰ ਉਹ ਤੁਹਾਡੇ ਅੰਦਰੋਂ ਡਰਾਈ ਕਰਦਾ, ਕਿਉਂਕਿ ਉਹਨੇ ਡਰਾਈ ਕਰਨਾ, ਸਾਰਾ ਸੋਕਣਾ ਅੰਦਰੋਂ, ਤਾਂ ਹੀ ਉਹ ਡਰਾਈਨੈਸ ਹੁੰਦੀ ਹੈ ਅੰਦਰ।
ਬਿਲਕੁਲ।
ਤੇ ਉਹਦੇ ਲਈ ਤੁਹਾਨੂੰ ਕਹਿੰਦੇ ਆ ਵੀ ਘਰ ਜੇ ਤੁਸੀਂ ਏਸੀ ਵਾਲੇ ਰੂਮ ਦੇ ਵਿੱਚ ਕੋਈ ਭਾਂਡੇ 'ਚ ਪਾਣੀ ਪਾ ਕੇ ਰੱਖ ਲਓ ਤਾਂ ਚੰਗੀ ਗੱਲ ਆ।
ਹਾਂਜੀ।
ਉਹ ਪਾਣੀ ਨੂੰ ਖਿੱਚੂਗਾ।
ਹੈ ਨਾ, ਤੇ ਜਦੋਂ ਪਾਣੀ ਨਹੀਂ ہوندا تے فیر اوہنے تہاڈے اندروں کھچنا۔
ہاں، نمی تاں اوہنے کھچنی آ۔
نمی اوہنے کھچنی، اوہ نمی باہر کڈھدا آ۔ ہاں۔ تے اوہ اکھاں نوں وی ڈرائی کردا، تہاڈے ساہ نوں وی ڈرائی کردا۔
ہاں جی، اوہ کناں تے وی اثر ہوندا۔
کناں تے وی۔
ہور وی اپنیاں ساریاں چیزاں تے اثر ہوندا۔
جنا ہو سکے ایہنوں گھٹ یوز کر لو۔
صحیح گل اے۔
ہے نا، اے سی اسیں وی لگا آ، پر اسیں اوہنوں دن نوں تاں ورتدے نہیں۔ تے رات نوں ساڈا اے سی 28 تے چلدا ہوندا۔
ہاں جی۔
تے پکھا کوئی مندا نہیں گا، 28 تے چلدا ہوندا، ਪੱਖਾ نال چھڈن توں آرام نال پیا، اوہنے ضروری تاں نہیں کمبل لینا۔
نہیں، دیکھو جی، گرمی دا موسم آیا، ایہہ قدرت نے بنایا، ایہہ نیم آ، ہے نا۔ اوہنے گرم اور سرد دونوں موسم بنائے آ۔ جے آپاں سردیاں نوں سردیاں موسم مندے آں، تاں آپاں نوں گرمیاں دا موسم وی اوداں ای مننا چاہیدا۔
اوداں ای، اوداں ای۔
ہے نا، تے جے اوہ تھوڑی گرمی نوں آپاں زیادی نوں نہیں برداشت کردے، کہ تھوڑی کرنی آ تے اے سی چلا لو، پر تھوڑا چلا لو، جیہدے نال کہ آپاں نوں آرام نال نیند آ جاوے، نہ کہ آپاں نوں اوہ مڑ کے ٹھنڈ دا لینا ہووے آپاں نظارہ، وی اوہ سردی والی ٹھنڈ دا، فیر فائدہ کی آ؟ اوہ ٹھنڈ دا مزہ ای نہیں رہنا جدوں آئی۔
بالکل، بالکل۔
ہے نا، جدوں ٹھنڈ واپس آؤندی دسمبر نوں، اوہ تاں آپاں نوں چنگی نہیں لگنی، فیر تاں اوہ سیم ای لگنا، گرمیاں آئیاں یا نہیں آئیاں۔ تے گرمی آئی تاں اوہدا وی نظارہ لو۔
اوہدا وی نظارہ لو۔
ہاں، کیونکہ ایہدے سریر دے وچوں، روماں دے وچوں اپنے پسینہ آؤندا آ، اور پسینہ آپاں آؤن نہیں دیندے، تاں پسینہ جدوں نہیں آؤندا تاں فیر آپاں نوں نقصان ہوندا آ۔
نقصان ہوندا۔
اور اپنی باڈی خراب ای ہوندی ایہدے نال۔ ایہہ اندروں نکلنا وی ضروری آ۔ گرمیاں دے وچ تھوڑا باہر بیٹھو تاں کہ پسینہ آوے، زور دا کچھ کم کر لو جیہدے نال بالکل رج کے اکدم پسینہ باہر آ جاوے، ہے نا، اوہدے نال اپنا سریر تندرست رہندا آ۔
صحیح گل آ، ہے نا۔ تے ایہی آ، اسیں ایہی کہندے کہ اپنا وی خیال رکھو، اپنے پریوار دا وی خیال رکھو۔ ہر چیز نوں اپنے جیہڑے پنجابی لوک آ نا، جیہڑی وی چیز آؤندی اے نا کوئی، اوہدی دفعہ پٹ دیندے آ، ہے نا، وی ستیاناس کر دیندے آ۔
درورتوں کردے آ۔
اے سی لبھ گیا، ہن اے سیاں دا اوہ واہن کردے نا بولے، ایہنوں آرام نال یوز کر لو، اپنی صحت چنگی رکھو، اپنے پریوار دی صحت چنگی رکھو۔
صحیح گل آ۔
ہے نا؟ سو ایہی سی ساڈیاں اج دیاں ਗੱਲਾਂ ਬਾਤਾਂ۔
ہاں، گلاں تاں مکنیاں نہیں ساڈیاں۔
مکنیاں نہیں گیاں نا، تے ایہہ تاں آپاں ایداں ای کردے رہنا، ہے نا؟ ہاں جی۔ تے باقی آپ
پر ایداں ای تسیں ساڈے نال جڑے رہیو، کیونکہ ساڈی ہن من بہت خوش آ کہ تسیں ساڈے نال سارے جڑدے جا رہے آ اور ساڈی فیملی وڈی ہو گئی آ۔ ہے نا؟
بالکل، بالکل۔
تاں چلو ایداں ای تسیں ਸਾਡੇ نال جڑے رہیو تاں اسیں وی تہاڈے نال جڑے رہیے۔ تاں ایداں ای ہر ہفتے آپاں ملدے رہیے، چنگیاں چنگیاں نویاں گلاں لے کے کچھ۔
بالکل، بالکل، ہاں۔ سو چلو ٹھیک آ، ہن آپاں پاؤندے آں اج دی بات۔
ہاں جی، اج دی بات بڑی سوکھی آ، تاں ایہہ وی ہن پرانے زمانے چوں لے کے آندی آ۔
چلو پاؤ فیر، پاؤ فیر۔
ہاں جی، ایہہ ڈھڈ چوں کڈھ کے وکھی چ ماری۔
ڈھڈ چوں کڈھ کے وکھی چ ماری۔
ہاں۔
لو جی، چھوٹی جیہی بات آ۔ ہاں جی۔ مینوں لگدا ایہدا جواب وی چھوٹا جیہا ہونا۔
چھوٹا جیہا ای آ۔
ہے نا؟ ہاں جی۔ تے ایہہ جواب تسیں دینا اے۔
ہاں۔
تے ایداں ای چینل تے آؤندے رہنا، ایداں ای آپاں ملدے رہنا۔
ہاں جی۔
ہے نا؟ تے رب ساریاں نوں تندرستی بخشے، ساریاں نوں چڑھدی کلا چ رکھے۔
بالکل۔
تے آپاں فیر ملدے آں اگلی وار نوں۔
ہاں جی۔
ساریاں نوں ست سری اکال
جی۔